ਬਾਈ ਜੀ, ਤੁਹਾਡਾ ਕੀ ਵਿਚਾਰ ਹੈ ਜਿੰਨੇ ਨਵੇਂ ਸਟੂਡੈਂਟਸ ਆਉਣਾ ਚਾਹੁੰਦੇ ਆ, ਮਤਲਬ ਇੰਡੀਆ ਤੋਂ?
ਵੀਰੇ, ਮੇਰੇ ਅਕੋਰਡਿੰਗ ਮੇਰਾ ਇਹੀ ਵਿਚਾਰ ਹੈ, ਜਿੱਦਾਂ ਦੇ ਅੱਜ ਦੇ ਹਾਲਾਤ ਨੇ, ਤੁਸੀਂ ਵੇਖ ਹੀ ਰਹੇ ਹੋ ਇੱਥੇ ਸਾਨੂੰ, ਅਸੀਂ ਆਲਰੇਡੀ ਸਾਨੂੰ 5-6 6 ਸਾਲ ਹੋ ਗਏ, ਅਸੀਂ ਹਰੇਕ ਚੀਜ਼ ਕੀਤੀ ਇੱਥੇ, ਪੜ੍ਹਾਈ ਕੀਤੀ, ਸਭ ਕੁਝ। ਬਟ ਮੇਰੇ ਅਕੋਰਡਿੰਗ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਇੱਥੇ ਆਉਣ ਨਾਲੋਂ ਜਿਹੜਾ 15-20 ਲੱਖ ਬੰਦੇ ਨੇ ਲਾਣਾ ਹੈ, ਉਧਰ ਇਨਵੈਸਟ ਕਰੇ, ਕੋਈ ਆਦਾ ਖੇਤੀ ਰਿਲੇਟਡ ਜਾਂ ਕੋਈ ਵੀ ਕਿਸੇ ਦਾ ਕਾਰੋਬਾਰ ਹੈ, ਉਹਦੇ ਵਿੱਚ ਇਨਵੈਸਟ ਕਰੇ ਤੇ ਉਹ ਹੀ ਆਦਾ ਕੋਈ ਕੰਮ ਕਾਰ ਕਰ ਲੇ ਤੇ ਮੇਰੇ ਲਈ ਮੇਰੀ ਸੋਚ ਅਕੋਰਡਿੰਗ ਉਹ ਚੀਜ਼ ਬੈਟਰ ਆ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਵੀਰੇ, ਮੇਰਾ ਜਲਾਲਾਬਾਦ ਏਰੀਆ, ਡਿਸਟ੍ਰਿਕਟ ਫਾਜ਼ਿਲਕਾ।
ਅੱਛਾ, ਜਲਾਲਾਬਾਦ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਮੈਨੂੰ ਵੀਰੇ 5.5 ਸਾਲ ਹੋ ਗਏ।
ਪੱਕੇ ਹੋਣ ਦਾ ਰਾਹ ਕੋਈ?
ਹਾਂਜੀ, ਪਹਿਲਾਂ ਮੈਂ 2 ਸਾਲ ਟਰੱਕ ਚਲਾਇਆ ਤੇ ਆਲਮੋਸਟ 50,000 ਦੇ ਨੇੜੇ ਅਸੀਂ ਟੈਕਸ ਪੇ ਕੀਤਾ ਗਵਰਨਮੈਂਟ ਨੂੰ ਪਹਿਲਾਂ।
ਅੱਛਾ। 5 ਸਾਲਾਂ 'ਚ?
ਹਾਂਜੀ, ਕਾਲਜਾਂ ਦੀ ਫੀਸਾਂ ਭਰੀਆਂ ਪਹਿਲਾਂ, ਬਟ ਪੀਆਰ ਦਾ ਕੋਈ ਪਾਥਵੇ ਨਿਕਲ ਨਹੀਂ ਰਿਹਾ।
30 ਲੱਖ ਰੁਪਏ ਤੁਸੀਂ ਟੈਕਸ ਭਰਤਾ?
ਹਾਂਜੀ। 30 ਲੱਖ ਦੇ ਨੇੜੇ।
ਠੀਕ ਹੈ। 5 ਸਾਲ 'ਚ?
ਹਾਂਜੀ, ਪਹਿਲਾਂ ਆਪਾਂ 20 20 ਕੁ ਲੱਖ ਪਹਿਲਾਂ ਲਾ ਕੇ ਆਏ, ਫਿਰ ਫੀਸਾਂ ਭਰੀਆਂ ਇੱਥੇ, ਬਟ ਹਾਸਿਲ ਸਾਨੂੰ ਇੱਥੇ ਅੱਜ ਵੇਖ ਨਹੀਂ ਰਿਹਾ ਕੁਝ ਅਗਾਂਹ ਫਿਊਚਰ ਵਧੀਆ ਵਧੀਆ ਫਿਊਚਰ ਨਹੀਂ ਵੇਖ ਰਿਹਾ।
ਹਾਂ।
ਸੋ ਮੇਰੇ ਅਕੋਰਡਿੰਗ ਉਹ ਤੇ
ਹੁਣ ਫਿਰ ਤੁਸੀਂ ਕੀ ਮਤਲਬ ਤੁਹਾਡਾ ਫੈਸਲਾ ਹੈਗਾ, ਜੇ ਤੁਹਾਨੂੰ ਵਧੀਆ ਇੱਥੇ ਫਿਊਚਰ ਨਹੀਂ ਦਿਖ ਰਿਹਾ, ਵਾਪਸ ਜਾਣਾ ਹੈ, ਕੀ ਕਰਨਾ ਹੈ?
ਅਸੀਂ ਤਾਂ ਹੁਣ ਜਿੱਦਾਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਇੱਥੇ ਕੈਨੇਡੀਅਨ ਗਵਰਨਮੈਂਟ ਨੂੰ ਅਸੀਂ ਅਪੀਲ ਕਰ ਰਹੇ ਹਾਂ ਸਾਨੂੰ ਪੱਕੇ ਕੀਤਾ ਜਾਵੇ ਤੇ ਵਧੀਆ ਸਾਨੂੰ ਜੇ ਪੱਕੇ ਹੋ ਕੇ ਫਿਰ ਸਾਡਾ ਲੱਗਦਾ ਵੀ ਇੱਧਰ ਫਿਊਚਰ ਸਹੀ ਹੋ ਜਾਏਗਾ, ਕਿਉਂਕਿ ਅਸੀਂ ਆਲਰੇਡੀ 5-6 ਸਾਲ ਅਸੀਂ ਇਨਵੈਸਟ ਕਰ ਚੁੱਕੇ ਹਾਂ ਉਹਦੇ ਲਈ।
ਠੀਕ ਹੈ।
ਫਿਰ ਸਾਨੂੰ ਹੁਣ ਜੇ ਅਸੀਂ ਬੈਕ ਹੋਮ ਜਾਂਦੇ ਹਾਂ ਤਾਂ ਸਾਨੂੰ ਉੱਥੇ ਵੀ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ।
ਠੀਕ ਹੈ, ਮਤਲਬ ਤੁਸੀਂ ਇੱਥੇ ਆਪਣਾ ਜਿਹੜੇ ਮਿਹਨਤ ਕੀਤੀ ਹੈ 5 ਸਾਲ।
ਹਾਂਜੀ
ਮੇਰਾ ਸਵਾਲ ਤੁਹਾਨੂੰ ਇਹੀ ਹੋਣਾ ਸੀ ਵੀ ਫਿਰ ਜੇ ਤੁਹਾਨੂੰ ਇੱਥੇ ਲੱਗਦਾ ਵੀ ਬੈਟਰ ਫਿਊਚਰ ਨਹੀਂ ਹੈਗਾ, ਵੀ ਫਿਰ ਵਾਪਸ ਕਿਉਂ ਨਹੀਂ ਜਾ ਰਹੇ?
ਹਾਂਜੀ ਹਾਂਜੀ ਵਾਪਸ ਵੀਰੇ, ਅਸੀਂ ਹੁਣ ਜੇ ਸਾਨੂੰ ਇੱਥੇ ਨਾ ਕੁਝ ਵਿਖਿਆ, ਫਿਰ ਤਾਂ ਲਾਸਟ ਆਪਸ਼ਨ ਤਾਂ ਹੈਗੀ ਏ, ਫਿਰ ਆਪਾਂ ਨੂੰ ਉਹੀ ਕਰਨਾ ਪੈਣਾ। ਬਟ ਹੁਣ ਅਸੀਂ ਇੱਥੇ ਇਨਵੈਸਟ ਬਹੁਤ ਜ਼ਿਆਦਾ ਕੀਤੀ ਬੈਠੇ ਹਾਂ ਨਾ, ਜਿੱਦਾਂ ਮਤਲਬ ਪਹਿਲਾਂ ਅਸੀਂ ਇੱਥੇ ਫੀਸਾਂ ਭਰ ਕੇ ਆਏ, ਫਿਰ ਅਸੀਂ ਇੱਥੇ ਟੈਕਸ ਪੇ ਕੀਤਾ, ਸੋ ਸਾਨੂੰ ਇੰਨਾ ਕੁ ਤਾਂ ਇੱਥੇ ਮਿਲਣਾ ਚਾਹੀਦਾ।
ਪਰ ਮਤਲਬ ਤੁਸੀਂ ਇਹ ਕੰਟਰੀ ਨੂੰ ਲਗਭਗ 1 CR, 1 crore ਦੇ ਨੇੜੇ ਤੇੜੇ ਇਹਨੂੰ ਦੇ ਚੁੱਕੇ ਹੋ ਫੀਸਾਂ ਦੇ ਰੂਪ ਚ, ਟੈਕਸ ਦੇ ਰੂਪ ਚ, ਤੇ ਤੁਸੀਂ ਹੁਣ ਇਹ ਚਾਹੁੰਦੇ ਹੋ ਵੀ ਉਹਦੇ ਬਦਲੇ ਸਾਨੂੰ ਘੱਟੋ ਘੱਟ ਪੀਆਰ ਤਾਂ ਦਿੱਤੀ ਜਾਵੇ।
ਹਾਂਜੀ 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 ਵੀਰੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿਹੜਾ 2021 ਚ ਪ੍ਰੋਗਰਾਮ ਆਇਆ ਸੀ ਮੇਰੇ ਖਿਆਲ ਚ ਟੀ ਸਿੱਧਾ ਪੀਆਰ ਦਾ, ਪੱਕੇ ਹੋਣ ਦਾ, ਉਹਦੇ ਚ ਤੁਸੀਂ ਕਿਉਂ ਨਹੀਂ ਪੱਕੇ ਹੋਏ?
ਹਾਂਜੀ ਹਾਂਜੀ। ਉਦੋਂ ਵੀਰੇ ਮਤਲਬ ਉਦੋਂ ਮੇਰੀ ਸਟੱਡੀ ਚੱਲੀ ਜਾਂਦੀ ਸੀ, ਮਤਲਬ ਉਦੋਂ ਮੈਂ ਉਹ ਚੀਜ਼ ਲਈ ਐਲੀਜੀਬਲ ਨਹੀਂ ਸੀਗਾ।
ਅੱਛਾ, ਉਹਦੇ ਲਈ ਐਲੀਜੀਬਲ ਹੈ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਜਿਹੜੇ ਉਦੋਂ ਪਹਿਲਾਂ ਦੇ ਪੁਰਾਣੇ ਆਏ ਹੋਏ ਸੀ, ਉਹ ਐਲੀਜੀਬਲ ਸੀਗੇ।
ਹਾਂਜੀ ਹਾਂਜੀ ਜਿਹੜਾ ਉਦੋਂ ਵਰਕ ਪਰਮਿਟ ਤੇ ਕੋਈ ਵੀ ਭੈਣ ਭਰਾ ਸੀ, ਉਹਨਾਂ ਨੇ ਮਤਲਬ ਕਿ ਉਹ ਚੀਜ਼ ਦਾ ਉਹਨਾਂ ਨੂੰ ਫਾਇਦਾ ਮਿਲਿਆ।
ਠੀਕ ਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਪੀਆਰ ਦਾ ਪਾਥਵੇ ਉਦਾਂ ਦਾ ਕੱਢਿਆ ਹੀ ਨਹੀਂ।
ਤੇ
ਸੋ ਗਵਰਨਮੈਂਟ ਨੂੰ ਸਾਡੀ ਇਹ ਹੀ ਅਪੀਲ ਹੈ ਵੀ ਉਹਨਾਂ ਨੂੰ ਕੱਢਣਾ ਚਾਹੀਦਾ ਇਦਾਂ ਦਾ ਕੋਈ।
ਠੀਕ ਆ।
ਬਟ ਮੇਰੀ ਜਿਹੜੇ ਆਪਣੇ ਪੰਜਾਬ ਬੈਠੇ ਨੇ ਭੈਣ ਭਰਾ, ਉਹਨਾਂ ਨੂੰ ਇਹੀ ਮਤਲਬ ਕਿ ਰਿਕੁਐਸਟ ਹੈ, ਮਤਲਬ ਇੱਥੇ ਹਾਲਾਤ ਬਹੁਤ ਜ਼ਿਆਦਾ ਮੰਦੇ ਨੇ। ਜਿਹੜਾ ਬੰਦਾ ਇੱਥੇ ਹੈਗਾ, ਉਹਨੂੰ ਪਤਾ ਸਿਚੁਏਸ਼ਨ ਕਿਹੜੀ 'ਚ। ਹੁਣ ਆਪਾਂ ਕਿਸੇ ਨੂੰ, ਆਪਣੇ ਭਰਾ ਭੈਣ ਨੂੰ ਉੱਥੇ ਰੋਕੀਏ, ਉਹ ਕਹਿੰਦਾ ਵੀ ਆਪ ਤਾਂ ਉੱਥੇ ਬੈਠਾ ਹੈ, ਇਹ ਸਾਨੂੰ ਰੋਕੀ ਜਾਂਦਾ ਜਾਂ ਕਿੱਦਾਂ। ਬਟ ਜਿਹੜਾ ਬੰਦਾ ਇੱਥੇ ਆਂਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਦੇ ਵਾਕਈ ਇਹ ਚੀਜ਼ਾਂ ਸਹੀ ਨੇ, ਵੀ ਮੇਰੇ ਭਰਾ ਭੈਣ, ਹਾਂਜੀ, ਇਹ ਸਾਨੂੰ ਸਹੀ ਕਹਿ ਰਹੇ ਸੀ ਵੀ ਨਾ ਆਓ।
ਧਰਨੇ ਲੱਗ ਰਹੇ ਆ ਵੀ ਕੀ ਕੁਛ ਚੱਲ ਰਿਹਾ।
ਇੱਥੇ ਆ ਕੇ ਬੰਦਾ ਉਹ ਚੀਜ਼ ਫੀਲ ਕਰਦਾ, ਬਟ ਉਦੋਂ ਉਹ ਆਪਣੇ ਕੋਲ ਆਪਸ਼ਨ ਮਤਲਬ ਕਿ 20-25 ਲੱਖ ਲਾ ਕੇ ਆਪਾਂ ਇੱਕ ਤਰ੍ਹਾਂ ਦਾ ਖੂਹ 'ਚ ਸੱਟਣ ਵਾਲੀ ਗੱਲ ਹੈ ਅੱਜ ਦੇ ਟਾਈਮ ਵਿੱਚ। ਹੋ ਸਕਦਾ ਫਿਊਚਰ 'ਚ ਸੈਟਿੰਗ ਹੋ ਜਾਏ।
ਫਿਰ ਉੱਥੇ ਮੈਂ ਇਹ ਕਹਿੰਦਾ, ਉੱਥੇ ਕਿਹੜਾ ਜੌਬਸ ਨੇਗੀਆਂ ਵੀ ਉੱਥੇ ਕੀ ਕੀਤਾ ਜਾਵੇ?
ਨੌਕਰੀ ਤਾਂ ਉੱਥੇ ਵੀ ਨਹੀਂ।
ਅਕੋਰਡਿੰਗ ਜਿਵੇਂ ਮੇਰਾ ਉੱਥੇ ਜ਼ਿਮੀਂਦਾਰ ਰਿਲੇਟਡ ਹੈ ਸਾਡੀ ਫੈਮਿਲੀ।
ਹਾਂਜੀ।
ਤੇ ਮੈਂ ਸੋਚਣਾ ਜੇ ਮੈਂ ਉੱਥੇ 20 ਲੱਖ ਦੀਆਂ ਆਵਦੀਆਂ ਮੱਝਾਂ ਹੀ ਰੱਖੀਆਂ ਹੁੰਦੀਆਂ ਨਾ, ਤੇ ਉਹ ਹੀ 5 ਸਾਲਾਂ ਬਾਅਦ ਮੇਰੇ ਹਿਸਾਬ 1.5 ਕਰੋੜ, ਕਰੋੜ 1.5 ਕਰੋੜ ਦੀ ਹੋ ਜਾਣੀਆਂ ਸੀ।
ਹਾਂਜੀ,
ਜੇ ਅੱਜ ਉਹ ਮੈਨੂੰ ਚੀਜ਼ ਬਾਹਰ ਆ ਕੇ ਅੱਜ ਮੈਨੂੰ ਉਹ ਚੀਜ਼ ਪਤਾ ਲੱਗਦੀ ਵੀ ਹੈ, ਜੇ ਉਦੋਂ ਮੈਂ ਉਹ ਚੀਜ਼ ਅਪਲਾਈ ਕੀਤੀ ਹੁੰਦੀ ਤੇ ਮੈਨੂੰ ਆਹ ਚੀਜ਼ਾਂ ਫੇਸ ਨਹੀਂ ਕਰਨੀਆਂ ਪੈਣੀਆਂ ਸੀ।
ਉਦੋਂ ਫਿਰ ਕਿਹਨੇ ਰਾਏ ਦਿੱਤੀ ਸੀ ਜਾਂ ਕਰੇਜ਼ ਸੀ ਇੱਕ ਵੀ?
ਬਸ ਉਦੋਂ ਵੀਰੇ ਜਦੋਂ ਆਪਾਂ ਪਲੱਸ 2 ਕਰਨੇ ਆ, ਆਪਣਾ ਹਰੇਕ ਬੰਦੇ ਦਾ ਹੁੰਦਾ ਵੀ ਕਨੇਡਾ ਜਾਈਏ, ਇੱਥੇ ਫੋਟੋਆਂ ਫੋਟੋਆਂ 'ਚ ਆਪਾਂ ਵੇਖਣੇ ਆ ਗੱਡੀਆਂ ਕਾਰਾਂ, ਤੇ ਸਭ ਬੰਦੇ ਦਾ ਉਦੋਂ ਇੰਨਾ ਧਿਆਨ ਨਹੀਂ ਹੁੰਦਾ, ਬੰਦਾ ਕਹਿੰਦਾ ਇੱਕ ਵਾਰੀ ਜਾਣਾ ਹੀ ਆ।
ਪਰ ਫੋਟੋ ਵਾਲਾ ਕੈਨੇਡਾ ਤੇ ਰਿਐਲਿਟੀ ਵਾਲਾ ਕੈਨੇਡਾ ਹੋਰ ਆ।
ਬਹੁਤ ਫਰਕ ਹੈ, ਉਹ ਬੰਦੇ ਨੂੰ ਇੱਥੇ ਆ ਕੇ ਪਤਾ ਲੱਗੇਗਾ ਵੀਰੇ। ਜਿਹੜਾ ਬੰਦਾ ਇੱਥੇ ਆ ਗਿਆ ਫਿਰ ਉਹਨੂੰ ਇਹ ਸੱਚਾਈ ਇੱਥੇ ਆ ਕੇ ਪਤਾ ਲੱਗੇਗੀ।
ਅਸਲ 'ਚ ਪ੍ਰੋਬਲਮ ਬਾਈ ਇਹੀ ਹੈ ਵੀ ਹਰੇਕ ਬੰਦਾ 25 ਲੱਖ 30 ਲੱਖ, ਕਹਿੰਦੇ ਮਰੇ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ ਨਾ, 25 30 ਲੱਖ ਬੰਦਾ ਖਰਚ ਕੇ ਫਿਰ ਬੰਦੇ ਨੂੰ ਪਛਤਾਵਾ ਹੁੰਦਾ ਹੈ ਨਾ।
ਹਾਂਜੀ ਹਾਂਜੀ। ਬਟ ਵੀਰੇ ਜਿਹੜਾ ਕੋਈ ਸਮਝ ਜਾਏਗਾ ਉਹਦੇ ਲਈ ਤਾਂ ਫਾਇਦਾ ਹੀ ਹੈ। ਜੇ ਅੱਜ ਦੇ ਟਾਈਮ ਵਿੱਚ ਜੇ 20-25 ਲੱਖ ਆਪਾਂ ਲਾ ਕੇ ਆਈਏ ਨੇ, ਉਹ ਖੂਹ 'ਚ ਸੱਟਣ ਵਾਲੀ ਗੱਲ ਹੈ। ਜਿੱਦਾਂ ਇੱਥੇ ਬਾਹਰ ਰਹਿ ਕੇ ਆਪਾਂ ਨੂੰ ਬੜੀਆਂ ਡਿਫੀਕਲਟੀਆਂ ਫੇਸ ਕਰਨੀਆਂ ਪੈਂਦੀਆਂ ਨੇ, ਜਿੱਦਾਂ ਆਪਾਂ ਫੈਮਿਲੀ ਤੋਂ ਦੂਰ, ਬੰਦਾ ਬਿਮਾਰ ਵੀ ਹੋ ਜਾਵੇ, ਇੱਥੇ ਕੋਈ ਹਾਲ ਚਾਲ ਪੁੱਛਣ ਵਾਲਾ ਨਹੀਂ, ਸਾਰਾ ਕੁਝ ਆਪ ਨੂੰ ਹੀ ਬੰਦੇ ਨੂੰ ਮੈਨੇਜ ਕਰਨਾ ਪੈਂਦਾ।
ਠੀਕ,
ਸੋ ਇੱਥੇ ਲਾਈਫ ਬੜੀ ਡਿਫੀਕਲਟ ਹੈ ਅੱਜ ਦੇ ਅਕੋਰਡਿੰਗ।
ਚੰਗੀ ਚੀਜ਼ ਕਿਹੜੀ ਲੱਗਦੀ ਹੈ ਕੈਨੇਡਾ ਦੀ?
ਚੰਗੀ ਚੀਜ਼ ਤਾਂ ਇਹ ਹੀ ਹੈ ਜਿੱਦਾਂ ਇੱਥੇ এনवायरमेंਟ ਸਹੀ ਆ, ਜਿੱਦਾਂ ਮਤਲਬ ਕਿ ਵੀ ਇਹ ਚੀਜ਼ਾਂ ਕੁਦਰਤੀ ਚੀਜ਼ਾਂ ਸਹੀ ਆ, ਪਾਣੀ, ਹਵਾ, ਇਹ ਚੀਜ਼ਾਂ ਸ਼ੁੱਧ ਨੇ ਮਤਲਬ।
ਹਾਂ, ਨੈਚੁਰਲ ਬਿਊਟੀ ਹੈਗੀ ਹੈ, ਹਵਾ ਪਾਣੀ ਸ਼ੁੱਧ ਹੈਗਾ।
ਹਾਂਜੀ ਹਾਂਜੀ, ਇਹ ਚੀਜ਼ਾਂ ਸਹੀ ਨੇ ਇੱਥੇ।
ਠੀਕ ਹੈ।
ਹਾਂਜੀ, ਮਾੜਾ ਤੁਸੀਂ ਵੇਖ ਹੀ ਰਹੇ ਹੋ ਬਸ ਸਾਰਾ ਹਾਲਾਤ ਇੱਥੋਂ ਦੇ।
ਮਾੜਾ ਕੀ ਹੈ ਇੱਥੋਂ ਦਾ? ਹਾਲਾਤ ਮਾੜੇ ਆ।
ਹਾਂਜੀ ਹਾਂਜੀ, ਬਾਕੀ ਓਕੇ ਵੀਰੇ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਇੱਥੇ ਸਾਡੀ ਸਪੋਰਟ ਲਈ, ਸਾਨੂੰ ਬੜਾ ਮਾਣ ਮਹਿਸੂਸ ਹੋਇਆ।
ਠੀਕ, ਚਲੋ ਸ਼ੁਕਰੀਆ ਜੀ। ਜੀ ਜੀ ਜੀ, ਕੋਈ ਗੱਲ ਨਹੀਂ ਜੀ, ਸ਼ੁਕਰੀਆ ਜੀ।
ਠੀਕ ਹੈ ਵੀਰੇ, ਧੰਨਵਾਦ।